ਉਂਝ ਲਾਲ ਕਹਿੰਦੇ ਬੱਚੇ ਨੂੰ। ਕਈ ਮਾਵਾਂ ਆਪਣੇ ਬੱਚੇ ਨੂੰ ਆ ਮੇਰੇ ਲਾਲ। ਇੱਥੇ ਲਾਲ ਦੇ ਅਰਥ ਨੇ ਬੜਾ ਹੀ ਪਿਆਰਾ। ਇੱਥੇ ਅਰਥ ਬੱਚਾ ਨਹੀਂ, ਇੱਥੇ ਲਾਲ ਦਾ ਅਰਥ ਹੈ ਮੇਰਾ ਬੜਾ ਹੀ ਪਿਆਰਾ, ਸਭ ਤੋਂ ਹੀ ਪਿਆਰਾ, ਤੇਰਾ ਅੰਤ ਨਾ ਜਾਣਾ। ਇਹ ਸ਼ਬਦ ਗੁਰੂ ਨਾਨਕ ਸਾਹਿਬ ਦਾ ਹੀ ਉਚਾਰਿਆ ਹੈ। ਉਹ ਪਰਮੇਸ਼ਰ ਨੂੰ ਕਹਿ ਰਹੇ ਆ, ਮੇਰੇ ਲਾਲ ਜੀ ਉਹ ਤੇਰਾ ਅੰਤ ਨਾ ਜਾਣਾ। ਪਰ ਹਰ ਵੀਰਵਾਰ ਆਉਣ ਵਾਲਿਓ ਜਾਂ ਘਰਾਂ 'ਚ ਸੁਣਨ ਵਾਲਿਓ, ਆਪਾਂ ਆਹ ਪੜ੍ਹਾਈ ਕਰਨੀ ਹੈ ਭਾਈ ਮਰਦਾਨਾ ਜੀ ਵਾਲੀ। ਭਾਈ ਮਰਦਾਨਾ ਜੀ ਨੇ ਕਿਹਾ ਸੀ, ਬਾਬਾ ਤੈਂ ਖੁਦਾ ਕਾ ਡੋਮ ਹਉ ਤੇਰਾ ਡੋਮ, ਤੈਂ ਖੁਦਾ ਨੂੰ ਦੇਖਿਆ ਹਉ ਤੁਧ ਨੂੰ ਦੇਖਿਆ, ਤੈਂ ਖੁਦਾ ਨੂੰ ਪਾਇਆ ਹਉ ਤੁਧ ਨੂੰ ਪਾਇਆ। ਚੌਥਾ ਬਚਨ ਸੀ, ਬਾਬਾ ਤੇਰਾ ਕਹਾ ਖੁਦਾ ਕਰਤਾ ਹੈ, ਮੇਰਾ ਕਹਾ ਤੂੰ ਕਰਤਾ। ਜੇ ਵੀਰਵਾਰ ਆਂਦੇ ਹੋ ਕੇਵਲ ਬੈਠੋ ਨਾ, ਜਿੰਨੇ ਸਾਲ ਜ਼ਿੰਦਗੀ ਰਹਿੰਦੀ, ਜਿੰਨੇ ਮਹੀਨੇ ਜ਼ਿੰਦਗੀ ਰਹਿੰਦੀ, ਜਿੰਨੇ ਦਿਨ ਜ਼ਿੰਦਗੀ ਰਹਿੰਦੀ, ਕਿਹੜੀ ਪੜ੍ਹਾਈ ਕਰਨੀ ਹੈ? ਅਸੀਂ ਆਪਣੇ ਗੁਰੂ ਨਾਨਕ ਵਿੱਚੋਂ ਹੀ ਅਕਾਲ ਪੁਰਖ ਨੂੰ ਵੇਖਣਾ ਹੈ। ਅਸੀਂ ਆਪਣੇ ਗੁਰੂ ਨਾਨਕ ਤੋਂ ਹੀ ਪਰਮੇਸ਼ਰ ਨੂੰ ਵੇਖਣਾ ਹੈ, ਪੂਰੀ ਭਾਵਨਾ ਨਾਲ। ਸ਼ਬਦ ਗੁਰੂ ਨਾਨਕ ਸਾਹਿਬ ਦਾ ਉਚਾਰਿਆ ਤੇ ਅਸੀਂ ਗੁਰੂ ਨਾਨਕ ਸਾਹਿਬ ਨੂੰ ਸਮਰਪਿਤ ਕਰਨਾ ਹੈ ਕਿ ਸਾਡੇ ਸਭ ਤੋਂ ਪਿਆਰੇ ਤੁਸੀਂ ਹੋ, ਤੁਹਾਡਾ ਅੰਤ ਨਹੀਂ ਹੈ। ਆ ਪੜ੍ਹਾਈ ਕਰ ਰਹੀ ਹੈ। ਜੇ ਕਦੀ ਮਨ ਨਾ ਜੁੜੇਗਾ ਤਾਂ ਕਹਿਣਾ, ਨਿਸ਼ਾਨਾ ਸਾਹਮਣੇ ਰੱਖੋ। ਮੋਕੋ ਤਾਰ ਲੈ ਰਾਮਾ ਤਾਰ ਲੈ, ਸਾਡਾ ਰਾਮਾ ਤੂੰ ਹੈ, ਸਾਡਾ ਬੀਟਲ ਤੂੰ ਹੈ।
ਔਰ ਕੁਦਰਤੀ ਸ਼ਬਦ ਬੋਲਦੇ ਬੋਲਦੇ ਜਿਹੜੀ ਰਹਾਉ ਦੀ ਪੰਕਤੀ, ਤੂੰ ਜਲ ਥਲ ਮਈਅਲ ਭਰਪੂਰ ਲੀਣਾ, ਹੁਣ ਇਹਨੂੰ ਸਮਰਪਿਤ ਕਰੋ ਗੁਰੂ ਨਾਨਕ ਨੂੰ। ਜਲ ਹੋ ਗਿਆ ਜਲ ਵਿੱਚ, ਥਲ ਹੋ ਗਿਆ ਧਰਤੀ ਤੇ, ਮਹੀਅਲ ਦਾ ਅਰਥ ਹੈ ਆਕਾਸ਼। ਹੁਣ ਅਸੀਂ ਬਾਬੇ ਨੂੰ ਕਹੀਏ, ਬਾਬਾ ਤੂੰ ਜਲ 'ਚ ਵੀ ਹੈ, ਥਲ 'ਚ ਵੀ, ਮਹੀਅਲ ਆਕਾਸ਼ ਸਾਰੇ ਬੰਨੇ ਹੀ ਭਰਪੂਰ ਹੈ, ਤੂੰ ਆਪੇ ਸਰਬ ਸਮਾਣਾ। ਕੀ ਇਹ ਗਲਤ ਹੈ? ਇਹ ਮੈਂ ਹੁਣ ਸ਼ਬਦ ਬੋਲਦੇ ਬੋਲਦੇ ਮੈਂ ਕਿਹਾ ਵੀ ਸੰਗਤ ਨੂੰ ਕਿਹੜੀ ਮਿਸਾਲ ਦੇਵਾਂ ਵੀ ਜਲ 'ਚ ਵੀ ਨੇ, ਨਾਲ ਹੀ ਮੇਰੇ ਅੱਗੇ ਸੀਨ ਆ ਗਿਆ ਵੇਈ ਨਦੀ ਦਾ। ਆਖੋ ਸਤਨਾਮ। ਪਾਣੀ 'ਚ ਬੰਦਾ ਪੰਜ ਮਿੰਟ ਨਹੀਂ ਰਹਿ ਸਕਦਾ। ਤਿੰਨ ਦਿਨ ਵੇਈ ਨਦੀ ਵਿੱਚ ਅਲੋਪ ਰਹੇ, ਇਹਦਾ ਮਤਲਬ ਮੰਨਣਾ ਪਏਗਾ ਤੂੰ ਜਲ ਵਿੱਚ ਵੀ ਹੈ, ਤੂੰ ਉੱਥੇ ਵੀ ਹੈ। ਥਲ ਧਰਤੀ, ਕਿੱਥੇ ਐਮਨਾਬਾਦ ਤੇ ਕਿੱਥੇ ਬੇਬੇ ਨਾਨਕੀ ਨੇ ਕਿਹਾ ਸੀ, ਤੁਸੀਂ ਕਿਹਾ ਸੀ ਜਦੋਂ ਯਾਦ ਕਰੇਂਗੀ ਮੈਂ ਉਦੋਂ ਹੀ ਪਹੁੰਚਾਂਗਾ। ਮਰਦਾਨਿਆਂ ਬੇਬੇ ਯਾਦ ਕਰ ਰਹੀ ਹੈ, ਪ੍ਰਸ਼ਾਦਾ ਤਵੇ ਤੇ ਪਾਇਆ ਸੂ ਤੇ ਉੱਤੇ ਮੱਖਣ ਰੱਖ ਕੇ ਛਕਣ ਲਈ ਕਹਿ ਰਹੀ ਹੈ। ਤੇ ਉਹ ਕਹਿੰਦੇ ਬਾਬਾ ਜੀ ਕਿੱਥੇ, ਕਿੰਨੇ ਮੀਲ ਦੂਰ, ਕੀ ਕਰੀਏ, ਆਹ ਹੈ ਥਲ। ਬਾਬਾ ਨਾਨਕ ਕਹਿੰਦੇ ਮਰਦਾਨਿਆਂ ਫਿਰ ਇੱਕ ਵਾਰੀ ਨੇਤਰ ਬੰਦ ਕਰਕੇ ਸਤ ਕਰਤਾਰ ਕਹਿ ਦੇ। ਸਤ ਕਰਤਾਰ ਕਹਿਣ ਦੀ ਦੇਰ, ਕਹਿੰਦੇ ਹੁਣ ਨੇਤਰ ਖੋਲ ਦੇ, ਜਦੋਂ ਖੋਲੇ ਤੇ ਤਲਵੰਡੀ ਦੀਆਂ ਗਲੀਆਂ 'ਚ ਖੜੇ ਆ। ਇਹ ਥਲ, ਥਲ 'ਚ ਵੀ ਤੇਰਾ ਰਾਜ, ਜਲ 'ਚ ਵੀ ਤੂੰ ਹੈ। ਤਿੰਨ ਦਿਨ ਤਿੰਨ ਰਾਤਾਂ ਵੇਈ ਨਦੀ 'ਚ ਸਾਡੇ ਲਈ ਲੈ ਕੇ ਆਏ ਮੂਲ ਮੰਤਰ। ਜਲ 'ਚ ਵੀ ਤੇਰਾ ਰਾਜ ਹੈ, ਤੂੰ ਭਰਪੂਰ ਹੈ, ਥਲ 'ਚ ਵੀ ਤੂੰ ਭਰਪੂਰ ਹੈ। ਹੁਣ ਮੈਂ ਕੀਰਤਨ ਕਰਦੇ ਕਰਦੇ ਮੇਰੇ ਅੱਗੇ ਆ ਗਿਆ ਮਈਅਲ। ਮੈਂ ਕਿਹਾ ਮਈਅਲ ਦੀ ਕੀ ਮਿਸਾਲ ਦਿਆਂ, ਆਕਾਸ਼ 'ਚ। ਤੇ ਨਾਲ ਹੀ ਉਹ ਪੀਰ ਦਾ ਸੀਨ ਆ ਗਿਆ ਜਿਹੜਾ ਕਹਿੰਦਾ ਸੀ ਵੀ ਸਾਨੂੰ ਵੀ ਲੱਖਾਂ ਪਤਾਲ ਵਿਖਾਓ।
ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਅਤਾਈ। ਹੁਣ ਮਈਅਲ ਚ ਦਰਸ਼ਨ ਕਰਿਓ ਬਾਬੇ ਦੇ ਆਕਾਸ਼। ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ। ਲੱਖ ਆਕਾਸ਼ ਪਤਾਲ ਲੱਖ ਓੜਕ ਭਾਲੀ ਖਬਰ ਸੁਣਾਈ। ਫੇਰ ਦੁਰਾਇਣ ਦਸਤਗੀਰ ਅਸੀਂ ਵੀ ਵੇਖਾਂ ਜੇ ਤੋਇ ਪਾਈ। ਦਿਖਾ ਸਾਨੂੰ ਵੀ। ਨਾਲ ਲੇਤਾ ਬੇਟਾ ਪੀਰ ਦਾ, ਹੈ ਨਾ ਆਕਾਸ਼ ਵੀ। ਨਾਲ ਲੇਤਾ ਬੇਟਾ ਪੀਰ ਦਾ, ਅੱਖੀ ਮੀਟ ਗਿਆ ਹਵਾਈ। ਲੱਖ ਆਕਾਸ਼ ਪਤਾਲ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ। ਜਕਾਰਾ ਬੁਲਾਓ ਪਿਆਰ। ਆਕਾਸ਼ ਵੀ ਤੇਰਾ ਰਾਜ ਦਿਖਾ ਤੇ। ਅੱਖ ਫੁਰਕ ਵਿੱਚ ਸਭ ਦਿਖਲਾਈ, ਭਰ ਕਚਕੋਲ ਪ੍ਰਸ਼ਾਦ ਦਾ ਧੁਰੋਂ ਪਤਾਲੋਂ ਲਈ ਕੜਾਈ। ਜਾਂ ਹਰ ਕਲਾ ਨਾ ਛਪੇ ਛਪਾਈ। ਆ ਪੜ੍ਹਾਈ ਕਰਨੀ ਆਪਣੇ ਗੁਰੂ ਨਾਨਕ ਨੂੰ ਜਲ 'ਚ ਵੀ ਵੇਖਣਾ ਹੈ, ਉੱਥੇ ਵੀ ਤੂੰ ਭਰਪੂਰ ਹੈ, ਥਲ 'ਚ ਵੀ ਭਰਪੂਰ, ਧਰਤੀ ਤੇ ਵੀ, ਮਹੀਅਲ ਆਕਾਸ਼ ਵਿੱਚ ਵੀ ਭਰਪੂਰ। ਕਹਿ ਦਿਓ ਗੱਜ ਕੇ ਸਤਨਾਮ। ਉਸ ਭਾਵਨਾ ਨਾਲ ਸਾਰੇ ਸਟੇਜ ਦੇ ਮੁੰਡੇ ਪ੍ਰਮਾਣ ਦਿੰਦੇ, ਟਾਈਮ ਪੂਰਾ ਸੂਰਾ ਕੇ ਜਾਈਏ। ਕਹਿ ਦਿਓ ਪਿਆਰ ਨਾਲ, ਮੇਰੇ ਲਾਲ ਜੀਓ ਤੇਰਾ ਅੰਤ
ਨ ਜਾਣਾ, ਮੇਰੇ
ਮੇਰੇ ਲਾਲ
ਜੀਓ ਤੇਰਾ ਅੰਤ ਨ ਜਾਣਾ।
ਤੂੰ ਜਲ ਥਲ ਮਈ ਭਰਪੂਰ ਲੀਣਾ,
ਜਲ ਥਲ ਮਹੀਅਲ ਭਰਪੂਰ ਲੀਣਾ।
ਤੂੰ ਆਪੇ ਸਰਬ ਸਮਾਣਾ,
ਸਰਬ ਸਮਾਣਾ।
ਤੂੰ ਆਪੇ ਸਰਬ ਸਮਾਣਾ,
ਸਰਬ ਸਮਾਣਾ।
ਵਾਹਿਗੁਰੂ ਵਾਹਿਗੁਰੂ। ਜੁੜ ਜੋ।
ਭਾਈ ਸਾਰੇ ਚਾਰ ਵਾਰੀ ਵਾਹਿਗੁਰੂ, ਬੀਬੀਆਂ ਸਾਰੀਆਂ ਦੋ ਵਾਰੀ ਧੰਨ ਗੁਰੂ ਨਾਨਕ ਦੇਵ ਜੀ। ਭਾਵਨਾ ਕਿਹੜੀ? ਗੁਰੂ ਨਾਨਕ ਵਾਹਿਗੁਰੂ ਹੈ, ਵਾਹਿਗੁਰੂ ਗੁਰੂ ਨਾਨਕ ਸਾਹਿਬ। ਜੇ ਇਹ ਭਾਵਨਾ ਨਹੀਂ ਬਣਾਓਗੇ, ਸਾਰੀ ਜ਼ਿੰਦਗੀ ਲੱਗੇ ਰਹੋ, ਮਨ ਨਹੀਂ ਜੁੜੇਗਾ। ਗੁਰੂ ਚੋਂ ਵੇਖੋ ਕਾਲ ਪੁਰਖ, ਮਨ ਜੁੜੇਗਾ। ਇਹ ਭਾਵਨਾ ਨਾਲ ਜਾਪ ਕਰਿਓ ਜੀ। ਵਾਹਿਗੁਰੂ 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 ਵਾਹਿਗੁਰੂ। ਭੈਣਾਂ ਬੋਲੋ ਧੰਨ ਗੁਰੂ ਨਾਨਕ ਦੇਵ ਜੀ। ਭਾਈ ਬੋਲੋ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਗੁਰੂ ਗੁਰਮੁਖ ਬੋਲੋ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਵਾਹ ਵਾਹਿਗੁਰੂ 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 ਵਾਹਿਗੁਰੂ। ਆ ਸੱਚਖੰਡ ਲੱਭਣਾ, ਆਪਣੇ ਈਸ਼ਟ ਨੂੰ ਯਾਦ ਕਰ ਰਹੇ ਹੋਈਏ। ਵਾਹਿਗੁਰੂ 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 ਵਾਹਿਗੁਰੂ। ਸਾਡਾ ਈਸ਼ਟ ਹੈ ਗੁਰੂ ਨਾਨਕ, ਉਹਦੇ ਚੋਂ ਪਰਮੇਸ਼ਰ ਵੇਖਣਾ ਡਟ ਕੇ। ਵਾਹਿਗੁਰੂ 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 ਵਾਹਿਗੁਰੂ। ਹਾ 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 ਓ ਵਾਹਿਗੁਰੂ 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 ਵਾਹਿਗੁਰੂ। ਹਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਰੀਆਂ ਭੈਣਾਂ ਓ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਜਿਸ ਨੂੰ ਜਿਸ ਨੂੰ ਬੋਲੋ ਜਿਸ ਨੂੰ
ਜਿਸ ਨੂੰ
ਸੰਗਤ ਬੋਲੇ ਸਾਜ ਨਰਮ ਸੰਗਤ ਬੋਲੇ ਆਏ ਆਏ ਓਹੋ ਆਏ ਆਏ ਹਾਂ ਜਿਸ ਨੂੰ ਬਖਸ਼ੇ ਸਿਫਤ ਸਲਾਹ, ਜਿਸ ਨੂੰ ਬਖਸ਼ੇ
ਸਿਫਤ ਸਲਾਹ,
ਜਿਸ ਨੂੰ ਬਖਸ਼ੇ
ਸਿਫਤ ਸਲਾਹ, ਬਖਸ਼ੇ ਸਿਫਤ ਸਲਾਹ।
ਜਿਸ ਨੂੰ ਓ ਨਾਨਕ ਪਾਤਸ਼ਾਹੀ ਪਾਤਸ਼ਾਹ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਗੁਰੂ ਹਾ ਹਾ ਹਾ। ਸਾਰੇ ਗੁਰਮੁਖ ਡਟ ਕੇ
ਵਾਹਿਗੁਰੂ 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 ਵਾਹਿਗੁਰੂ।
ਹਾ ਹਾ ਹਾ। ਓ
ਵਾਹਿਗੁਰੂ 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 ਵਾਹਿਗੁਰੂ।
ਮੇਰੇ ਲਾਲ ਜੀਓ ਤੇਰਾ ਅੰਤ ਨ ਜਾਣਾ।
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 ਤੇਰਾ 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 ਅੰਤ ਨਾ ਜਾਣਾ ਨਾ ਜਾਣਾ।
ਸਤਿ ਸ੍ਰੀ ਅਕਾਲ।
ਮੇਰੇ ਲਾਲ
ਜੀਓ ਤੇਰਾ ਅੰਤ ਨ ਜਾਣਾ।
ਸਾਰੇ
ਮੇਰੇ ਲਾਲ ਜੀਓ, ਤੇਰਾ ਅੰਤ ਨ
ਸਾਰੀ ਸੰਗਤ ਲਾ ਮੇਰੇ ਵਿੱਚ ਬਾਬਾ ਨਾਨਕ, ਕਣ ਕਣ ਵਿੱਚ ਬਾਬਾ ਨਾਨਕ ਮਨ ਗੁਰਾਂ ਅੱਗੇ ਵੇਚ, ਕਣ ਕਣ ਵਿੱਚ ਬਾਬਾ ਨਾਨਕ ਮਨ ਗੁਰਾਂ ਅੱਗੇ,
ਵੇਚਦੇ।
ਕਣ ਕਣ ਵਿੱਚ ਬਾਬਾ ਨਾਨਕ ਮਨ ਗੁਰਾਂ ਅੱਗੇ ਵੇਚ, ਕਣ ਕਣ ਵਿੱਚ ਬਾਬਾ ਨਾਨਕ ਮਨ
ਗੁਰਾਂ ਅੱਗੇ।
ਭੈਣਾਂ ਬੋਲੋ ਕਣ ਕਣ ਓਏ ਹੋਏ, ਕਣ ਕਣ ਵਿੱਚ, ਕਣ ਕਣ ਵਿੱਚ ਬਾਬਾ ਨਾਨਕ ਮਨ ਗੁਰਾਂ ਅੱਗੇ ਵੇਚ, ਕਣ ਕਣ ਵਿੱਚ
ਬਾਬਾ ਨਾਨਕ ਮਨ ਗੁਰਾਂ ਅੱਗੇ ਵੇਚ।
ਜਲ ਥਲ ਮਈਅਲ ਭਰਪੂਰ ਲੀਣਾ। ਤੁਹਾਡੇ ਚੋਂ ਕਿਸੇ ਦੀ ਇੱਕ ਦੀ ਵੀ ਭਾਵਨਾ ਬਣ ਗਈ ਸਾਧ ਸੰਗਤ, ਇਹ ਕੀਰਤਨ ਹੋਇਆ ਸਫਲਾ ਹੋ ਜਾਏਗਾ। ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ, ਸੋਚ ਕੇ ਬੈਠਾ ਸਾਂ ਵੀ ਪਹਿਲੇ ਸ਼ਬਦ ਤੇ ਅੱਠ ਨੌ ਮਿੰਟ ਤੋਂ ਵੱਧ ਨਹੀਂ ਲਾਉਣੇ, ਵੀ ਬਾਅਦ ਵਾਲਾ ਫਿਰ ਸਬਜੈਕਟ ਥੋੜਾ ਰਹਿ ਜਾਂਦਾ। ਪਰ ਮੈਨੂੰ ਇੰਜ ਮਹਿਸੂਸ ਹੋਇਆ ਵੀ ਸ਼ੁਰੂ ਕਰਨ ਤੋਂ ਬਾਅਦ ਵੀ ਕੀਰਤਨ ਗੁਰੂ ਅੰਗਦ ਸਾਹਿਬ ਆਪ ਕਰਾ ਰਹੇ ਆ। ਉਹ ਕਹਿੰਦੇ ਮੈਂ ਵੇਚਿਆ ਮਨ ਤੂੰ ਵੀ ਵੇਚ। ਗੁਰੂ ਅੰਗਦ ਸਾਹਿਬ ਕਹਿੰਦੇ ਮੈਂ ਪਛਾਣਿਆ ਬਾਬੇ ਨਾਨਕ ਨੂੰ, ਜਿਹੜੀ ਐਨਕ ਮੈਂ ਲਾਈ ਐ, ਕੋਈ ਕਿਸੇ ਦਾ ਕਿਸੇ ਦਾ ਕੋਈ ਮੇਰਾ ਤੇ ਨਿਮਾਣੀ। ਅੱਜ ਉਹ ਸਬਜੈਕਟ ਆਪਣੇ ਗੁਰੂ ਨਾਨਕ ਚੋਂ ਪਰਮੇਸ਼ਰ ਕਹਿ ਦਿਓ ਗੱਜ ਕੇ ਸਤਿਨਾਮ।